Hello guys, welcome to another vlog. ਕੱਲ੍ਹ ਦੀ ਤੁਹਾਡੀ ਵੀਡੀਓ 'ਚ ਦੱਸਿਆ ਸੀ ਸਾਡੀ turi ਬਣੀ ਪਈ ਹੈ ਤੇ ਦੇਖ ਲਓ ਕਿੰਨਾ ਗਾਹ ਪਿਆ। ਅੱਜ ਦਿਖਾਨੇ ਆਂ ਤੁਹਾਨੂੰ। turi ਗਈ ਬਣ। ਹੁਣ ਦੇਖੋ ਕੀ ਹਾਲਤ ਹੋਈ ਪਈ ਵਿਹੜੇ ਆ। ਬਾਪ ਰੇ, ਸਾਰੇ ਸਾਫ਼ ਕਰਾਂਗੇ। ਤੇ ਅੱਜ ਛੁੱਟੀ ਸੀ ਬੱਚੇ ਨੂੰ, ਇਹ ਵੀ ਨਾਲ ਲੱਗੇਗਾ। ਦੇਖਿਓ, ਹਵਾ ਬੜੀ ਸ਼ਾਮ ਨੂੰ ਆ ਗਈ ਸੀ ਤੇ ਉਹਦੇ ਨਾਲ ਬਹੁਤ turi ਉੱਡੀ। ਵੀਡੀਓ ਤੇ ਰਿਓ ਸਾਡੇ ਬਣੇ, ਸਭ ਸਾਫ਼ ਕਰਾਂਗੇ ਵਿਹੜੇ ਧੋਵਾਂਗੇ। ਮੋਟਰਸਾਈਕਲ ਬਾਹਰ ਕੱਢ ਤੇ ਉਹ turi ਚੁੱਕ ਉੱਥੋਂ ਤੇ ਇੱਥੇ ਮੱਝਾਂ ਬੰਨ੍ਹ ਦੋ।
ਚਲੋ ਜਲਦੀ ਰੱਖੋ, ਤੁਹਾਨੂੰ ਦੋ ਨੌਕਰ ਰੱਖੇ ਆ ਮੈਂ। ਇੱਕ ਦਾ ਨਾਮ ਅੰਸ਼ਪ੍ਰੀਤ ਸਿੰਘ, ਇਹ ਦੂਜੀ ਦਾ ਨਾਂ ਹਲੇ ਪੁੱਛਿਆ ਨਹੀਂ, ਇਹ ਨਵੀਂ ਆਈ ਆ।
ਸਾਰੀ turi ਜਿਹੜੀ ਆ ਸਾਡੀ।
ਐਡੀ ਦੂਰੋਂ ਭਰ ਭਰ ਲਿਆਉਂਦਿਆ, ਲਾਗੋਂ ਭਰ ਹਾਂ। ਜੱਲਾ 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 ਫਾਰਮ ਜੱਲਾ।
ਹਾਂ ਬੀਬੀ।
ਹਾਂ ਬੇਬੀ।
ਮੇਰੀ ਬੀਬੀ।
ਆਹ ਸਾਡੇ ਬੂਟੇ।
ਕੋਈ ਹੱਲ ਦੱਸੋ ਇਹਦਾ, ਇਹਨੂੰ ਰੁੱਖ ਚੀਕੂ ਨਹੀਂ ਲੱਗ ਰਿਹਾ। ਜੇ ਕਿਸੇ ਕੋਲ ਕੋਈ ਹੱਲ ਹੈਗਾ ਦੱਸੋ। 3 ਸਾਲਾਂ ਦਾ ਬੂਟਾ ਹੋ ਗਿਆ। ਗ੍ਰੇਪਸ ਬਹੁਤ ਲੱਗਾ ਪਰ ਅੱਧਿਓਂ ਜ਼ਿਆਦਾ ਚੜ੍ਹ ਗਿਆ। ਸੀਟੀ ਪਈ ਪਾਣੀ।
ਹੈਲੋ ਫਰੈਂਡ, ਇੱਥੇ ਮੈਂ ਕਰਦੀ ਪਈ ਹਾਂ ਦਵਾ ਦਵ, ਪਹਿਲੋਂ ਲਾਉਂਦੀ ਪਈ ਹਾਂ ਸਾਰੇ ਹੀ ਝਾੜੂ, ਤਾਂ ਜੋ ਸਾਰੀ turi ਇਕੱਠੀ ਕਰ ਦੇਵਾਂ ਤੇ ਬਾਅਦ 'ਚੋਂ ਅਸੀਂ ਇਹ ਬਾਲਟੀ 'ਚ ਪਾ ਕੇ ਚੁੱਕ ਕੇ ਸੁੱਟ ਦੇਵਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਕੰਮ ਹੋ ਜਾਏਗਾ ਤੇ ਤੁਹਾਨੂੰ ਵੀ ਸਾਨੂੰ ਹੋਏਗੀ ਆਸਾਨੀ। ਤੇ ਇੱਥੇ ਮੈਂ ਕਰਦੀ ਪਈ ਹਾਂ ਕੰਮ ਕਾਰ, ਹੁਣ ਕਰਾਂਗੀ ਘਰ ਵਾਲਾ ਵਿਹੜਾ ਸਾਫ਼।
ਹੈਲੋ ਫਰੈਂਡ, ਇੱਥੇ ਹੁਣ ਹੋ ਚੁੱਕੀ ਸੀ ਸਾਰੇ ਸਫਾਈ ਤੇ ਇੱਥੇ ਅਸੀਂ ਜਿਹੜੇ ਵੀ turi ਕੱਲ੍ਹ ਦੀ ਖਿਲਰੀ ਹੋਈ ਸੀ, ਨਾਲੇ ਅਸੀਂ ਨਾ ਨਾਲੀ ਦੇ ਟਾਈਲਾਂ ਰੱਖੀਆਂ ਹੋਈਆਂ ਸੀ, ਤੁਹਾਡੀ turi ਜਿਹੜੀ ਨਾਲੀ 'ਚ ਨਾ ਜਾਵੇ, ਉਹ ਵੀ ਅਸੀਂ ਚੁੱਕ ਕੇ ਮੈਂ ਤੇ ਗੁਰਭੇਜ ਨੇ ਸਭ ਰੇਹੜੀ 'ਤੇ ਲੱਦ ਕੇ, ਦੋ ਰੇਹੜੀਆਂ ਹੋਈਆਂ ਸੀ ਤੇ ਸੁੱਟ ਆਏ ਸੀ ਤੇ ਬਾਹਰ ਰੂੜੀ 'ਤੇ। ਇੱਥੇ ਇਸ ਤਰ੍ਹਾਂ ਕਰਕੇ ਅਸੀਂ ਸਾਰੀ ਸਫਾਈ ਕਰ ਲਈ। ਗੁਰਭੇਜ ਲਾਉਣਗੇ ਰੇਹੜੀ ਤੇ ਇੱਧਰ ਮੈਂ ਧੋਂਦੀ ਪਈ ਸੀ ਵਿਹੜਾ ਤੇ ਤੁਹਾਨੂੰ ਦਿਖਾਉਂਦੀ ਪਈ ਸੀ।
ਹੈਲੋ ਫਰੈਂਡ, ਸਾਰਾ ਹੋ ਚੁੱਕੀ ਤੇ ਮੈਂ ਵਿਹੜਾ ਲਿਆ ਧੋ, ਦਿਖਾਣੇ ਆ ਤੁਹਾਨੂੰ।
ਐਨ ਉੱਪਰਲਾ ਪੋਰਚ ਵੀ ਧੋ ਲਿਆ ਸੀ, ਮੱਝਾਂ ਵਾਲੇ ਪਾਸੇ ਵੀ ਧੋ ਲਿਆ ਸੀ ਤੇ ਅੱਧਾ ਵਿਹੜਾ ਵੀ ਧੋ ਲਿਆ ਸੀ।
ਤਾਂ ਜੋ ਤੁਸੀਂ ਉਹ ਧੋ ਲਿਆ ਤੇ ਹੁਣ ਆ ਪਾਈਪ ਲੱਗੀ ਆ, ਪਾਣੀ ਆਂਦਾ ਪਿਆ।
ਇੱਥੋਂ ਕੋਈ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਪਾਈਪ ਇੱਥੇ ਆ ਗਈ ਹੈ। ਸਾਡੀ ਪਾਈਪ ਥੋੜ੍ਹੀ ਛੋਟੀ ਹੈ, ਗਾਂਹ ਨਹੀਂ ਜਾਂਦੀ, ਇਸ ਲਈ ਅਸੀਂ ਨਾ ਬੜਾ ਔਖਾ ਅੱਗੋਂ ਧੁੱਪਦਾ ਏ ਤੇ ਇਸ ਤਰ੍ਹਾਂ ਦੂਰੋਂ ਹੀ ਪ੍ਰੈਸ਼ਰ ਪਾ ਕੇ ਧੋਣਾ ਪੈਂਦਾ।
ਆ ਦੇਖਿਓ ਇੱਧਰ।
ਤੁਹਾਨੂੰ ਦਿਖਾਉਂਦੇ ਹਾਂ।
ਆਹ ਤੋਂ
ਆਹ ਦੇਖਿਓ, ਐਨ ਵਧੀਆ ਫੁੱਲ ਬੂਟੇ ਵੀ ਸਭ ਸਾਫ਼ ਕਰ ਦਿੱਤੇ ਸੀ, ਪਾਣੀ ਲਾ ਦਿੱਤਾ ਸੀ।
turi ਜਿਹੜੀ ਆ ਇੱਥੋਂ ਚੰਗੀ ਤਰ੍ਹਾਂ ਨਿਕਲ ਜੇਗੀ।
ਸਾਰਾ ਧੋਣਾ, ਘਰ ਦੀ ਹੋ ਜਾਏਗੀ ਸਫਾਈ।
ਹੁਣ ਫਰੈਂਡ, ਸਾਰੀ ਵਿਹੜੇ ਦੀ ਸਫਾਈ ਹੋ ਚੁੱਕੀ ਹੈ, ਸਾਰਾ ਗੇਟ ਤੱਕ ਧੋ ਦਿੱਤਾ ਹੈ। ਦੇਖ ਸਕਦੇ ਤੇ ਕਿੰਨਾ ਸਾਫ਼ ਹੋ ਗਿਆ। ਲੱਗਦਾ ਇਹ ਉਹੀ ਘਰ ਸੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਵੀਡੀਓ ਸਟਾਰਟ ਕਰਨ ਤੋਂ। ਤੇ ਐਨ ਵਧੀਆ ਧੁੱਪ ਕੇ ਸਾਫ਼ ਹੋ ਗਿਆ ਹੈ। ਤੇ ਹੁਣ ਆਪਣੇ ਆਪ ਨੂੰ ਇੱਕ ਬਹੁਤ ਵਧੀਆ ਫੀਲਿੰਗ ਜਿਹੀ ਆ ਰਹੀ ਹੈ, ਕਿੰਨਾ ਸੋਹਣਾ ਲੱਗਦਾ ਪਿਆ ਹੈ। ਵਿਹੜੇ ਵੀ ਸਾਫ਼ ਹੋਣੇ ਬਹੁਤ ਸੋਹਣੇ ਲੱਗਦੇ ਨੇ। ਅੰਦਰ ਤਾਂ ਬਾਅਦ 'ਚੋਂ ਦੇਖਣਾ, ਪਹਿਲਾਂ ਆਪਣਾ ਕੋਈ ਵੀ ਆਉਂਦਾ ਪਹਿਲਾਂ ਘਰ ਦਾ ਵਿਹੜੇ ਦੇਖਦੇ ਨੇ, ਫਰੰਟ ਦੇਖਦੇ ਨੇ। ਮੈਂ ਨਾ ਤੀਜੇ ਚੌਥੇ ਦਿਨ, ਪੰਜਵੇਂ ਦਿਨ, ਮੇਰਾ ਕਹਿਣ ਦਾ ਭਾਵ ਪੰਜਵੇਂ ਛੇਵੇਂ ਦਿਨ ਮੈਂ ਧੋ ਹੀ ਦੇਣਾ ਹੁੰਦਾ, ਕੋਈ ਜੋ ਮੈਨੂੰ ਮਰਜ਼ੀ ਤੱਕ ਦਿਖਾਇਓ। ਦਿਖਾਉਂਦੀ ਵੀ ਤੁਹਾਨੂੰ ਵਾਈਟ ਐਂਗਲ ਤੋਂ ਇਹ ਸਾਈਡ, ਬਾਥਰੂਮ ਵਾਲੀ ਸਾਈਡ ਤੋਂ ਆਪਣਾ ਘਰ ਬਹੁਤ ਪਿਆਰਾ ਲੱਗਦਾ ਪਿਆ ਇਹ, ਛੋਟਾ ਜਿਹਾ ਹੈ, ਬਹੁਤ ਵਧੀਆ ਹੈ। ਮਹਾਰਾਜ ਇੱਥੇ ਸਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੁਹਾਨੂੰ ਵੀਡੀਓ ਦੇਖਣ ਵਾਲਿਆਂ ਨੂੰ ਵਾਹਿਗੁਰੂ ਆਪਣੀ ਕਿਰਪਾ ਬਣਾਈ ਰੱਖੇ। ਫਰੈਂਡ, ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਤਰ੍ਹਾਂ ਦੀਆਂ ਤੁਹਾਨੂੰ ਇੱਕ ਹੋਰ ਨਵੀਆਂ ਵੀਡੀਓ ਨਾਲ ਅਸੀਂ ਮਿਲਦੇ ਰਵਾਂਗੇ। ਤੇ ਦੇਖੋ, ਹੁਣ ਮੈਂ ਫਿਰ ਇੱਕ ਵਾਰੀ ਸਾਰੇ ਗੇਟ ਤੱਕ ਤੁਹਾਨੂੰ ਦਿਖਾਉਂਦੀ ਹਾਂ। ਹੁਣ ਮੇਰੇ ਅੰਦਰਾਂ ਦੀ ਅਜੇ ਸਾਰੀ cleaning ਪਈ ਹੈ ਤੇ ਪਹਿਲਾਂ ਅਸੀਂ ਬਣਾਵਾਂਗੇ ਰੋਟੀ ਤੇ ਬਾਅਦ ਚੋਂ ਕਰਾਂਗੇ ਅੰਦਰਾਂ ਦੀ cleaning. ਚਲੋ ਠੀਕ ਹੈ ਫਰੈਂਡ, ਬਾਏ ਬਾਏ, ਮਿਲਦੇ ਇੱਕ ਨਵੀਂ ਵੀਡੀਓ ਨਾਲ।